ਤੁਹਾਨੂੰ ਕੇਕ ਵਿਖਾਉਣਾ, ਆਹ ਕੇਕ ਕਰ ਲਓ ਚੈੱਕ, ਆਹ ਕਰੋ ਚੈੱਕ। ਇਹ ਤੇ ਕੜੇ ਰੱਖੇ ਆ, ਇਹ ਪਤਾ ਨਹੀਂ ਕਿਹੜੀ ਚੀਜ਼ ਦੇ ਉਹਦੇ ਬਣਾ ਕੇ ਨਾ ਕੇਕ ਚਾਕਲੇਟ ਜੀ ਦੇ ਉਹਦੇ ਆ ਬਲੈਕ
ਕਿੰਨੇ ਦਾ ਕੇਕ ਦੱਸ, ਰੇਟ ਰੂਟ ਕਿਹਦਾ ਵਾ?
ਆ ਵੀ ਬਲੈਕ ਆਹ ਜਿੱਦਾਂ ਨਾ ਸਰੀਰ, ਆਹ ਜਿਹਦਾ ਸਰੀਰ ਤੇ ਅਲਰਜੀ ਹੋ ਗਈ ਹੁੰਦੀ ਆਹ ਕਿੱਦਾਂ ਦੇ।
ਉੱਪਰ ਪਿਆ ਜਿਹੜਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਕਿਰਨ ਦੀਦੀ ਵੱਲ ਕਿਉਂਕਿ ਉਹਨਾਂ ਦਾ ਬਰਥਡੇ ਆ। ਮੇਰੇ ਵੱਲੋਂ ਦੀਦੀ ਨੂੰ ਬਹੁਤ ਸਾਰੀਆਂ ਮੁਬਾਰਕਾਂ। ਮੈਂ ਤੇ ਰੈਡੀ ਹੋ ਗਿਆ, ਮੈਨੂੰ ਘੰਟਾ ਮਤਲਬ ਹੋ ਹੀ ਗਿਆ, ਘੰਟਾ ਡੇਢ ਘੰਟਾ ਹੋ ਗਿਆ ਰੈਡੀ ਹੋਏ ਨੂੰ। ਤੇ ਮੰਮੀ ਹੁਣੀ ਰੈਡੀ ਹੋ ਰਹੇ ਨੇ। ਆ ਮੈਨੂੰ ਨਾ ਕਦੇ ਲਿੰਬ ਦਾ ਵੀ ਪਾਪਾ ਪਾਪਾ ਕਰੀ ਜਾਂਦੀ ਏ, ਸੁੱਕੀ ਏ। ਮੰਮੀ ਵੀ ਤਿਆਰ ਹੋ ਗਏ। ਪੱਗ ਅੱਜ ਮੈਚਿੰਗ ਕੀਤੀ ਹੋਈ ਹੈ ਪੂਰੀ, ਪੱਗ ਸੋਹਣੀ ਵੱਜੀ ਅੱਜ ਆਪਣੀ। ਸਰਦਾਰ ਸਾਹਿਬ ਹੁਣ ਜਸ਼ਨ ਡੇ ਆ। ਮੁੱਛ ਥੱਲੇ ਡਿੱਗ ਪੈਂਦੀ ਬਸ, ਇੰਨੀ ਕੁ ਰਵੇ ਨਾ, ਚੱਲ ਮੁੜੀ ਐਂ ਕਰਕੇ ਬਸ, ਜ਼ਿਆਦਾ ਨਹੀਂ, ਮਾੜੀ ਜੀ ਬਸ ਇੰਨੀ ਕੁ ਰਵੇ, ਫਿਰ ਤੇ ਬਹਿ ਜਾ ਬਹਿ ਜਾ ਜੀ। ਦਾਦਾ ਨੂੰ ਕਹ ਸੈਂਡਲ ਪਾ ਦਿਓ ਇੱਧਰ, ਦਾਦਾ ਨੂੰ ਕਹਿ ਕੇ ਆ ਨਾ ਸੈਂਡਲ ਪਾ ਦਿਓ। ਦਾਦਾ ਜਾ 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 ਕੇ ਸੈਂਡਲ ਪਾ ਦਿਓ, ਭੱਜ ਕੇ ਭੱਜ ਕੇ ਜਾ, ਭੱਜ ਕੇ ਛੇਤੀ ਜਾ, ਛੇਤੀ ਜਾ, ਛੇਤੀ। ਅੱਛਾ ਅੱਛਾ, ਕਹਿੰਦੀ ਸੈਂਡਲ ਪਾ ਦੇ। ਕਿੱਥੇ ਨਹੀਂ ਵੀ ਬੰਦਾ ਹੁਣ ਤੁਰ ਪੈਂਦਾ ਵਾ ਗਾਂਹ। ਜਾਣਾ ਅਜੇ ਵੀ ਕਿ ਨਹੀਂ ਜਾਣਾ?
ਇੱਧਰ ਆ।
ਮੇਰਾ ਬਟੂਆ ਹੈਗਾ ਮੇਰੇ ਕੋਲ ਹੀ ਹੈ, ਮੇਰੇ ਕੋਲ ਹੀ। ਚਲੋ ਚਲੋ ਬਹਿ ਜਾਓ, ਜਾ ਕੇ ਜਾਓ ਜਾਓ ਬਹਿ ਜਾਓ। ਆ ਇਹਨੂੰ ਬਾਲ ਲਓ ਮਗਰੇ, ਉਹ ਮੱਥਾ ਲੱਗਾ ਵੱਜਣ ਕੁੜੀ ਦਾ। ਨੈਟ 'ਚ ਫੁਰਤੀ ਮਾਰ ਕੇ ਵਿਆਹ ਕਰੋ ਪੂਰੀ ਸਪੀਡ ਦੇ ਵਿੱਚ, ਠੀਕ ਹੈ?
ਤੁੜਵਾ ਦੋ।
ਤੇ ਬੈਲਟ ਲਾ ਲਓ ਫਿਰ। ਕਿਰਨ ਦੀਦੀ ਹੁਣਾਂ ਨੂੰ ਫੋਨ ਕਰ ਦੇਣਾ ਸੀ ਵੀ ਆਪਾਂ ਤੁਰ ਪਏ ਆ ਘਰੋਂ, ਹੈਂ। ਉਹ ਵਿਚਾਰੇ ਕਹਿੰਦੇ ਹੁੰਦੇ ਫੋਨ ਤੇ ਕਰ ਦਿਓ ਸਾਨੂੰ।
ਉਹਨੇ ਕੀ ਉਹ ਅੱਗੇ ਕਹਿਣ ਕੀਤਾ ਸੀ ਉਹਨੇ, ਕਹਿਣ ਦੀ ਮੈਂ ਕਿਹਾ ਪੰਜ ਕੁ ਮਿੰਟਾਂ ਬਾਅਦ ਤੁਹਾਨੂੰ ਉਹਨੇ ਕੀਤਾ ਆਪ।
ਅੱਛਾ ਅੱਛਾ, ਬਸ ਠੀਕ ਆ ਫਿਰ। ਕੀ ਕਹਿੰਦੀ, ਆਏ ਨਹੀਂ ਅਜੇ ਤੱਕ?
ਆਹ ਕਹਿੰਦੀ ਕੀ ਕਹਿੰਦੇ, ਅਸੀਂ ਤਾਂ ਤਿਆਰ ਹਾਂ।
ਅੱਛਾ ਅੱਛਾ ਅੱਛਾ, ਚਲੋ ਠੀਕ।
ਮੈਂ ਕਿਹਾ ਅਸੀਂ ਵੀ ਤਿਆਰ, ਨਵੇਂ ਸੂਟ ਪਾਏ।
ਫੜੋ ਫੜੋ। ਕਿੱਥੇ ਆ ਗਏ ਅਰਗੁਣ ਆਪਾਂ? ਕਿੱਥੇ ਆ ਗਏ? ਆਵਾਜ਼ ਦੇ ਕੇ ਭੂਆ ਹੈਂ, ਜਾ ਆਵਾਜ਼ ਦੇ। ਚੱਲ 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 ਚੱਲ, ਉਹ ਦੋ ਜਣੇ ਮਿੱਟੀ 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 ਮਿੱਟੀ, ਆਵਾਜ਼ ਦੇ। ਚੱਲ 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 ਭੂਆ ਆਵਾਜ਼ ਦੇ ਨਾ, ਆਵਾਜ਼ ਵੀ ਦਿੰਦੀ, ਕਹਿੰਦੀ ਭੂਆ। ਲੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਵਧੀਆ, ਬਰਥਡੇ ਦੀਆਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ Happy birthday. Thank you.
ਸਤਿ ਸ਼੍ਰੀ ਅਕਾਲ, ਲੱਖ ਲੱਖ ਵਧਾਈਆਂ।
ਬਾਊ ਜੀ ਜਦੋਂ ਦੇ
ਬੂਹਾ ਮਾਰ ਦੇਣਾ ਚੰਗੀ ਤਰ੍ਹਾਂ। ਹਾਂਜੀ, ਕੀ ਬਣਨੀ ਡਈ ਗੱਲ ਭਾਈ? ਸਤਿ ਸ਼੍ਰੀ ਅਕਾਲ। ਕੀ ਗੱਲ ਨਹੀਂ ਬਣਦੀ? ਬਣ ਗਈ ਗੱਲ ਕਿ ਹੌਲੀ ਹੌਲੀ। ਮੈਨੂੰ ਕਹਿੰਦੇ ਤਿਆਰ ਹੋ ਗਏ ਆ। ਕਿੱਥੇ ਤਿਆਰ ਹੋਏ ਆ ਜੀ? ਇਹਦੇ ਉਹ ਨੱਕਰ ਪਾਈ।
ਨਹੀਂ ਦੂਜੀ ਕਿੱਥੇ ਪਈ?
ਬੈਲੂਨ ਇਹ ਫਲਾਣ ਦੇ
ਉਹ ਫਟ ਜਾ।
ਆਂਦੇ ਆ। ਕਿੰਨੇ ਫਲਾਤੇ?
ਚਾਰ ਫਲਾ ਤੇ ਪੰਜ ਪੰਜਵਾਂ।
ਪੰਜਵਾਂ।
ਮੈਨੂੰ ਪਤਾ, ਮੈਂ ਦੋ ਮਿੰਟ ਦੇ ਤੋਂ ਚੌਂ ਚ ਫਲਾ ਦੇਣੇ।
ਉਧਰ ਪਾਪਾ ਗੱਡੀ ਸੁੱਤਾ ਵਾ
ਹੀਲੇ ਵਾਜਾ ਮਾਰ।
ਅੰਦਰ।
ਹੋਰ ਲਿਆ, ਉਹ ਲਿਆ, ਹੋਰ ਲਿਆ ਉੱਥੋਂ, ਹੋਰ ਲਿਆ ਫੜਾਈ।
ਅੱਛਾ, ਤਾ ਟਿੱਡੀ।
ਓਏ ਪਏ, ਉਹ ਪਏ ਆ।
ਉਹ ਸਾਰੇ ਬੈਲੂਨ ਲੱਥ ਵੀ ਗਏ ਜਿਹੜੇ ਲਾਏ।
ਲਾ ਲਓ ਨਾ ਵੀ ਇਹਦੇ ਬਹਿ ਗਏ ਜੀ। ਹੈਂ ਦਾਦਾ
ਉਹ ਉਹ ਲਿਆ, ਉਹ ਲਿਆ।
ਆਵੇ ਦਾ
ਫੜਾ ਦੋ ਪਾਪਾ ਨੂੰ ਹੋਰ।
ਲਾ ਲਓ ਡੈਡ ਜੀ। ਦੇਖੀ ਦੇਖੀ,
ਇੱਧਰ ਉਹ ਲਿਆ।
ਉਹਨੂੰ ਛੱਡ, ਫੁਲਾ ਦੇ ਭਰਾਵਾ।
ਮੈਂ ਕੋ ਜਾ ਕੁੱਤੇ ਨੂੰ।
ਨਹੀਂ,
ਸੇਬਾ ਜਿਹਾ ਨਹੀਂ ਹੁੰਦਾ ਜਿਹੜਾ, ਉਹਦੇ ਨਾਲ ਰੱਸੀ ਜੀ ਹੁੰਦੀ ਜਿਹੜੀ।
ਸਿੱਬਾ ਸਿੱਬਾ ਜਿਹਾ ਨਹੀਂ ਹੈਗਾ ਯਾਰ।
ਉਹ ਟੱਕ ਭਰ ਲਿਆ।
ਗੰਢ।
ਵੇਖੀ ਗੰਢ, ਵੇਖੀ ਗੰਢ, ਵੇਖੀ ਐਵੇਂ ਤਰਲੇ ਲੈਣ ਜਾ। ਵੇਖੀ ਜਾ, ਵੇਖੀ ਜਾ।
ਉਹ ਪਤਲਾ।
ਆ ਵੇਖੀ, ਐਂ ਕਰਕੇ ਬਸ।
ਕਿੰਨੇ ਫਲਾਤੇ? ਧਾਗਾ ਪਹਿਲੇ ਬੰਨਤਾ ਸੀ, ਧਾਗਾ ਪਹਿਲੇ ਬੰਨਤਾ ਸੀ।
ਹਾਂ, ਪਹਿਲਾਂ ਬਣਿਆ ਯਾਰ, ਕਿੱਥੇ ਨਾ ਨਿਕਲ ਜਾਣੀ ਗੱਡੀ ਜੀ ਸਭ ਤੋਂ ਨਾ ਸਗੋਂ।
ਚੌਂ ਚੌਂ ਵਾਲੇ ਲਿਆਓ ਯਾਰ, ਚੌਂ ਵਾਲੇ ਲਿਆਓ। ਲੈ ਮੈਨੂੰ ਤੇ ਹੁਣ ਪਤਾ ਲੱਗਾ ਵੀ ਮਾਂ ਨੇ ਤੇ ਪੁੱਤ ਨੇ ਮੈਚਿੰਗ ਕੀਤੀ ਹੈ। ਮੈਂ ਕਹਿਣ ਲੱਗਾ ਮਾਂ ਧੀ ਨੇ ਉਹ ਆਦਤ ਪਈ ਨਾ। ਹਾਂ। ਮਾਂ ਨੇ ਤੇ ਪੁੱਤ ਨੇ ਮੈਚਿੰਗ ਕੀਤੀ। ਹਾਂਜੀ, ਨਾ ਨਾ ਪਛਾਣ ਕਰਦਾ ਈ ਨਾ।
ਰੌਲਾ ਪਾਉਣ
ਟੀ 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 ਟੀ
ਸਾਨੂੰ ਵੇਖ ਕੇ, ਸਾਨੂੰ ਵੇਖ ਕੇ ਰੌਲਾ ਪਾਉਂਦਾ।
ਟੀ ਟੀ ਕਰਦਾ ਈ, ਟੀ ਟੀ ਕਰਦਾ ਈ। ਨੀ ਇਹ ਮੇਰਾ ਚੋਗਾ ਰਾਮ, ਇਹ ਮੇਰਾ ਗੰਗਾ ਰਾਮ। ਕੱਲ ਕੱਲ ਮੇਰੇ ਨਾਲ ਹੱਸਣ ਡਿਆ ਸੀ ਨਾ, ਕੱਲ ਮੇਰੇ ਨਾਲ ਖੇਡਿਆ ਸੀ ਨਾ। ਵੇਖੀ ਖੇਡਦਾ ਇੱਕ ਮਿੰਟ।
ਸਬਜ਼ੀ ਜੀ ਪਾ
ਪੂਰੀ ਮੈਚਿੰਗ ਹੋਈ ਹੈ।
ਪੀਜ਼ਾ।
ਹਾਂਜੀ।
ਪੀਜ਼ਾ ਕਹਿੰਦੇ।
ਉਹ ਨਾ ਨਾ ਨਾ, ਉਹ ਨਹੀਂ, ਉਹ ਤੇ ਨਾ ਬਿਮਾਰੀ ਦਾ ਘਰ ਆ।
ਫਿਰ ਤੇ ਫਿਰ
ਬੰਦ ਕਰਤਾ ਹੁਣ ਸਭ ਕੁਝ।
ਬ੍ਰੈਡ ਹੋ ਗਿਆ, ਫਿਰ ਬਿਸਕੁਟ ਹੀ ਆ ਫਿਰ।
ਬਿਸਕੁਟ ਬਿਸਕੁਟ ਲੈ ਗਈ ਬਸ ਬੇਕਰੀ ਵਾਲੇ ਚੰਗੇ ਕਿ ਨਹੀਂ?
ਉਹ ਵੀ ਨਮਕੀਨ।
ਹੈਂ, ਚਾਹੇ ਨਮਕੀਨ ਆ ਬਸ,
ਠੀਕ ਨਹੀਂ ਗੱਲ?
ਆਹੋ।
ਉਸ ਤੋਂ ਇਲਾਵਾ ਫਿਰ ਅਸੀਂ ਸਮੋਸੇ ਜਿਹਨੇ ਜਿਹਨੇ ਖਾਣੇ, ਮੈਂ ਇੱਕ ਜਿਹਨੇ ਖਾਣੇ ਉਹਨਾਂ ਵਾਸਤੇ ਲੈ ਆਉਣਾ ਤੇ ਬਾਕੀ ਫਿਰ
ਤੁਸੀਂ ਤੁਸੀਂ ਕੋਈ ਰਾਇ ਦੇ ਦਿਓ ਦੀਦੀ, ਕੀ ਲੈ ਗਈ ਦੱਸੋ, ਕੀ ਲੈ ਗਈ ਤੁਸੀਂ ਦੱਸੋ? ਹੈਂ,
ਜੋ ਵੀ ਖਾਣਾ ਲੈ ਆਓ।
ਕੇਕ ਲੈ ਗਈ, ਕਹੀ ਨਾ ਵੱਢਾਂਗੇ। ਹੱਸ ਵੀ।
ਕਈ ਨਾ ਕੀ ਉਹ ਤਲਵਾਰ ਲੈ ਆਵਾਂਗੇ ਵੱਢਣ ਲਈ ਜਿਹੜੀ ਕਿਰਪਾਨ ਜਿਹੀ ਜਿਹੜੀ ਹੁੰਦੀ ਜਿੱਦਾਂ।
ਲਿਆ ਦੋ ਥੋੜਾ ਜਿਹਾ।
ਮੈਂ ਕਿਹਾ ਘਰ
ਨਹੀਂ ਡੈਡੀ ਜੀ, ਮੇਰੀ ਗੱਲ ਸੁਣੋ ਵੀ, ਕੀ ਲੈ ਗਈ? ਪੈਟੀ?
ਮੈਂ ਤੇ ਕੋਈ ਨਹੀਂ।
ਹਾਂ, ਤੇ ਕੀ ਸਪਰਿੰਗ ਰੋਲ?
ਪੋਲੇ ਜਿਹੇ ਡੈਡੀ ਕਹਿਣ ਡੇ, ਮੋਮਸ ਕਹਿਣ ਡੇ।
ਉਹ ਜਿਹੜੇ ਚੀਜ਼, ਕਿਹੜੀ ਚੀਜ਼ ਜਿਹੜੀ ਕਹਿੰਦੇ ਆ
ਆਹੋ, ਉਹ ਸਹੀ ਉਬਲੇ ਹੁੰਦੇ ਆ।
ਲੈ, ਮੈਦਾ ਮੈਦਾ ਆ ਉਹ ਵੀ।
ਆਪਣੇ ਕੀ ਬਣਾਉਂਦੀ, ਐਵੇਂ ਬਿਮਾਰੀ ਦਾ ਘਰ।
ਕਿੱਡੀ ਛੇਤੀ ਆਪਣੀ ਵੀ ਜ਼ਬਾਨ ਦਾ ਵੀ ਸਵਾਰੀ ਕਰਨ ਵੀ ਉਹ ਉਬਲੇ ਹੁੰਦੇ।
ਤੇ ਡੈਡੀ ਮੈਂ ਕੀ ਕਹਿਣ ਡੇ, ਪੋਲੇ ਜਿਹੇ ਹੁੰਦੇ।
ਉਹ ਕੀ ਕਹਿੰਦੇ, ਮੱਖਣ ਪਨੀਰ ਜਾਂ ਕੀ
ਬੰਦ ਮੱਖਣ
ਅੱਛਾ, ਬੰਦ ਮੱਖਣ।
ਬੰਦ ਮੱਖਣ,
ਉਹ ਚੰਗਾ
ਚੱਲ ਆਈਏ, ਉਹ ਲੈ ਆਉਂਦੇ ਚਲੋ, ਚੱਲ ਨਾਲ ਕੇਕ ਲੈ ਆਈਏ।
ਪੋਲੇ ਜਿਹੇ ਕਿਹੜੇ?
ਬੰਦ ਮੱਖਣ।
ਇਹ ਨਾ ਹੋਵੇ ਘਰ ਲਾਉਣ ਵਾਲੇ ਨਾ ਲਿਆਇਓ, ਫੇਰ ਕੀ
ਨਹੀਂ ਨਹੀਂ,
ਹਾਂ, ਉੱਥੇ ਲਵਾ ਕੇ ਲੈ ਆਈਏ
ਫਾਇਦਾ। ਘਰ ਨਹੀਂ ਸਹੀ, ਆਹੋ ਸਹੀ ਲੱਗਦਾ।
ਕੀ ਘਰ ਲਾਉਣ ਵਾਲੇ?
ਬੰਦ ਮੱਖਣ।
ਉਹ ਨਹੀਂ, ਮੈਂ ਤਾਂ ਨਹੀਂ ਖਾਣਾ।
ਮੈਂ ਇਹ ਨਾ ਵੇਖਣ।
ਤੇ ਤੂੰ ਫਿਰ ਕੀ ਖਾਣਾ? ਚੌਮਨ?
ਮੈਂ ਨੀ।
ਚੌਮਨ
ਜਿਹੜੀ ਚੀਜ਼ ਖਾਣੀ ਉਹ ਲੈ
ਮੈਂ ਤੁਹਾਡੇ
ਆਹੋ, ਦੱਸੋ।
ਆਓ ਯਾਰ।
ਕਿਹੜੀ ਕਿਹੜੀ ਖਾਣੀ ਦੱਸ ਦਿਓ।
ਯਾਰ ਵੱਖਰੀ ਵੱਖਰੀ ਦੱਸ, ਜ਼ਰੂਰੀ ਥੋੜੀ ਸਾਰਿਆਂ ਦਾ ਠੇਕਾ ਵੀ ਇੰਨੇ ਆਹ ਖਾਣੀ, ਇੰਨੇ ਆਹ ਖਾਣੀ।
ਜਿਹੜੀ
ਸੰਦੀਪ ਤੇਰਾ ਕੀ? ਬੰਦ ਮੱਖਣ, ਬੰਦ ਮੱਖਣ ਸਿੰਪਲ ਤੇਰਾ।
ਮੈਂ ਸਮੋਸਾ ਖਾ ਲੂੰਗੀ, ਮੈਂ ਸਮੋਸਾ।
ਯਾਰ ਇੱਕ ਸਮੋਸਾ ਕਿਹੜਾ ਦਊ ਹੁਣ?
ਦੇ ਦੂੰਗਾ ਕਿ ਲੈ ਆਵਾਂਗੇ ਇੱਕ ਸਮੋਸਾ।
ਨਹੀਂ, ਇੱਥੇ ਪੰਜ ਸੱਤ ਸਮੋਸੇ ਲਿਆਉਣੇ ਪੈਣੇ, ਜੇ ਹੋਰ ਵੀ ਕੋਈ ਆਏ ਤਾਂ ਉਹਨਾਂ
ਜੀਜੂ ਨੇ ਵੀ ਸਮੋਸੇ ਖਾ ਲੈਣੇ ਆ।
ਚਲੋ ਠੀਕ, ਚਲੋ ਠੀਕ।
ਲਈ
ਸਮੋਸੇ ਲੈ ਆਉਂਗੇ।
ਨਹੀਂ ਸੰਦੀਪ ਆਂਦੀ ਡੈਡੀ ਜੀ ਸਾਰਿਆਂ 'ਚ ਬਹਿ ਕੇ ਖਾਣਾ ਬੰਦ ਮੱਖਣ, ਦੱਸ ਪਿਓ ਕੱਲਿਆਂ ਨੇ ਖਾਣਾ ਕਮਰਿਆਂ 'ਚ ਵੜ ਕੇ।
ਅਸਲ ਦੇ ਵਿੱਚ
ਨਹੀਂ, ਉਹ ਜੂਸ ਕਹਿਣ ਡਿਆ ਵੀ ਤੂੰ ਕੱਲੀ ਲਿਆ ਕਮਰੇ ਨੂੰ।
ਨਹੀਂ ਯਾਰ, ਅੰਦਰ ਹੁਣ ਭੈਣ ਭਰਾ ਸਾਰਾ
ਭਰਾਵਾ ਪੀਣ ਦੇ ਮੈਂ ਮੈਂ ਡੈਡੀ ਨਾ
ਆਰਾਮ ਦਾ ਮੈਂ ਬਕਵਾਸ ਕਰਦਾ ਨਹੀਂ ਗਾ।
ਚੱਲ ਬੰਦ ਮੱਖਣ ਮਾੜਾ ਜਿਹਾ ਲੈ ਆਉਂਗਾ।
ਮਾੜਾ ਜਿਹਾ ਨੀ ਦੇਣਾ, ਬੰਦ ਮੱਖਣ ਪੂਰਾ ਹੀ ਮਿਲਣਾ ਹੀ।
ਉਹ ਉਹ ਉਹਦੀ ਤਾਂ ਹੁਣ ਤੇ ਜਿਹੜੀ ਦੱਸੀ ਜਾਂਦੀ ਸੀ।
ਬੰਦ ਮੱਖਣ ਮੰਗਣ ਡਿਆ।
ਉਹ ਰੋਣ ਡਿਆ ਪਿਆ ਵੀ ਮੇਰਾ ਨਾਂ ਲੈ।
ਚੱਲ ਤੇ ਕੋ ਸਮੋਸੇ ਲੈ ਆਓ, ਕੋ ਬੰਦ ਬੰਦ ਮੱਖਣ ਲੈ ਆਇਓ ਕੋ ਤੇ ਕੋ ਸਮੋਸੇ।
ਹੈਂ, ਤਿੰਨ ਬੰਦ ਮੱਖਣ ਲੈ ਆਉਂਦੇ, ਇੱਕ ਸਮੋਸੇ ਭਾਜੀ ਤੁਹਾਡੇ।
ਉਹ ਬਾਂਦਰ ਮੱਖਣ ਆਖੀ ਜਾਂਦੀ
ਇਹ ਸਮੋਸੇ ਉਹ ਕੁੜੀ ਵੀ ਆ, ਇਹਦੇ ਮੁੰਡੇ ਨੇ ਵੀ ਆਉਣਾ ਨਿੱਕੇ ਜਿਹੇ ਨੇ।
ਮੰਮੀ ਬਾਂਦਰ ਮੱਖਣ। ਆਹ ਚਲੋ ਕੋਈ ਨਾ, ਉਹਨਾਂ ਨੂੰ ਪੁੱਛ ਲੈਨੇ ਆ।
ਉਹਨਾਂ ਨੇ ਥੋੜਾ ਖਾਣਾ, ਉਹਨਾਂ ਨੇ
ਉਹਨਾਂ ਜੇ ਸਮੋਸੇ ਲੈ ਆਉਂਦੇ, ਭਾਜੀ ਨੇ ਸਮੋਸੇ ਖਾ ਲੈਣੇ, ਤੁਸੀਂ ਵੀ ਖਾ ਲੈਣੇ ਨੇ ਭਾਜੀ ਸਮੋਸੇ?
ਆ ਸਮੋਸੇ ਸਮੋਸੇ ਖਾਣੇ ਖਾ ਲਾਂਗੇ ਸਮੋਸੇ ਅਸੀਂ।
ਉਹਨਾਂ ਨੇ ਨਹੀਂ ਖਾਣਾ।
ਬਸ ਠੀਕ ਹੈ, ਬਸ ਠੀਕ ਹੈ, ਮੈਂ ਆਪਣਾ ਵੇਖ ਲਾਂਗਾ, ਮੈਂ ਚੌਮਨ ਵੇਖ ਲਾਂਗਾ।
ਨਹੀਂ, ਕੇਕ ਸਾਰਿਆਂ ਨੂੰ ਆਉਣਾ ਪੈਂਦਾ ਫਿਰ ਕਿ ਤੁਸੀਂ ਐਵੇਂ।
ਵਿਜੇ ਬੇਕਰੀ ਆਏ, ਇੱਥੋਂ ਥੋੜੇ ਬੰਦ ਮੱਖਣ ਕਰਵਾ ਲਾਂਗੇ, ਕਿਉਂਕਿ ਸੰਦੀਪ ਕਹਿੰਦੀ ਬੰਦ ਮੱਖਣ ਖਾਣਾ, ਨਾਲੇ ਉਹ ਇੰਨਾ ਭਾਰਾ ਨਹੀਂ ਹੁੰਦਾ ਵੀ। ਜਿਹਨੂੰ ਵੈਸੇ ਕਹਿ ਦਿੰਦੇ ਵੀ ਹੈਵੀ ਨਹੀਂ ਹੈਗਾ ਤੇ ਉਹਨੂੰ ਕਹਿੰਦੇ ਭਾਰਾ ਨਹੀਂ ਆ। ਆਹ ਚੀਜ਼ ਦੀ ਆਹ ਚੀਜ਼ ਹੁੰਦੀ ਹੈ, ਇਹਦੇ ਵਿੱਚ ਮੱਖਣ ਲੱਗ ਜਾਣਾ। ਤੁਹਾਨੂੰ ਕੇਕ ਵਿਖਾਉਣਾ, ਆਹ ਕੇਕ ਕਰ ਲਓ ਚੈੱਕ, ਆਹ ਕਰੋ ਚੈੱਕ। ਇਹਦੇ ਕੜੇ ਰੱਖੇ ਆ, ਇਹ ਪਤਾ ਨਹੀਂ ਕਿਹੜੀ ਚੀਜ਼ ਦੇ ਉਹਦੇ ਬਣਾ ਕੇ ਨਾ ਕੇਕ ਚਾਕਲੇਟ ਜਿਹਦੇ ਉਹਦੇ ਆ ਬਲੈਕ ਹੀ
ਚੱਲ ਕਿੰਨੇ ਦਾ ਕੇਕ ਦੱਸ, ਰੇਟ ਰੂਟ ਕਿਹਦਾ ਵਾ?
ਆ ਵੀ ਬਲੈਕ ਆਹ ਜਿੱਦਾਂ ਨਾ ਸਰੀਰ, ਆਹ ਜਿਹਦੇ ਸਰੀਰ ਤੇ ਅਲਰਜੀ ਹੋ ਗਈ ਹੁੰਦੀ, ਆਹ ਕਿੱਦਾਂ ਦੇ
ਹੈਂ, ਉਹ ਕਿੰਨੇ ਦਾ ਵਾ? ਉੱਪਰ ਪਿਆ ਜਿਹੜਾ
ਆਹ ਮੋਕੇ ਨਹੀਂ ਹੋ ਕਹਿੰਦੇ ਭਾਈ ਜਿਹਦਾ ਸਰੀਰ ਤੇ ਉਹ ਜਿਹੜੇ।
ਇਹੋ ਜਿਹਾ ਕੇਕ ਹੋਰ
ਇੱਧਰ ਵੇਖਿਓ ਭਾਜੀ, ਟੂਣਾ ਲੱਗਿਆ ਕਰਨ ਜੰਮਟ ਪਾ ਕੇ ਡਮ ਡਮ।
ਆ ਮੈਂ ਮਗਰਲੀ ਸੀਟ ਤੇ ਰੱਖ ਦੂੰ ਇੱਕ ਵਾਰੀ ਬਾਰੀ ਖੋਲ ਕੇ ਨਾ ਮਗਲੇ।
ਉਹ ਲੈ ਕਰਦੇ ਡਿੱਡੇ।
ਉਹ ਤੇਰੇ ਓਏ ਓਏ ਓ ਹੋ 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 ਹੋ, ਨੁਕਸਾਨ ਹੋ ਚੱਲਾ। ਹਾਂਜੀ ਜੀ, ਇੱਧਰ ਪੁੱਤ ਰਾਜਾ ਸੌਂ ਗਿਆ ਵਾ। ਸੋਹਣਾ ਪੁੱਤ, ਹੀਰਾ ਪੁੱਤ। ਡੈਡੀ ਨੂੰ ਬਹੁਤ ਸਤਾਉਂਦੀ, ਡੈਡੀ ਐਵੇਂ ਇੰਨੇ ਲਾਡ ਕਰਦੇ ਰਹਿੰਦੇ ਆ, ਉਹ ਸਗੋਂ ਜ਼ਿਆਦਾ ਤੰਗ ਕਰਦੀ ਫਿਰ। ਹੈਂ, ਮੰਮੀ ਇੱਥੇ ਹੀ ਆ ਨਾ, ਸੈਰ ਕਿੱਥੇ ਕਰਨ ਦੇ ਆ।
ਮੰਮੀ ਸੈਰ ਕਰਨ ਦੀ ਆ।
ਡੈਡੀ ਨੇ ਚੀਜ਼ ਦੇਤੀ ਵਾ। ਚੱਲ ਉਹ ਪੰਜੇ ਡਿੱਗ ਪਈ। ਮੈਂ ਆਪਣੇ ਚੋਮਨ ਮੰਗਾ ਲਏ ਸੀਗੇ ਭਾਜੀ ਹੁਣਾਂ ਨੇ।
ਮੈਂ ਉੱਥੇ ਜਾ ਚੋਮਣ ਕਹਿਣਾ, ਚੋਮਣ ਕਿਹੜੀ ਚੀਜ਼ ਵਾ?
ਉਹ ਨਹੀਂ ਚੋਮਨ,
ਨਿਊਡਲ ਹੀ ਹੋ ਗਏ।
ਚੋਮਿਨਸ ਨਹੀਂ ਹੁੰਦਾ ਯਾਰ, ਚੋਮਨ ਵਾ। ਚੋਮਨ ਮੰਗਾਏ, ਨਿਊਡਲ ਬਸ ਨਿਊਡਲ ਕਹਿ ਦੋ, ਨਿਊਡਲ ਯਾਰ ਮੰਗਾਏ।
ਚੋਮਣ ਕਿੱਦਾਂ?
ਭਾਜੀ ਹੁਣ ਆਪਣੇ ਸਮੋਸੇ, ਡੈਡੀ ਹੁਣਾਂ ਨੇ ਬੰਦ ਮੱਖਣ ਤੇ ਮੰਮੀ ਜੀ ਨੇ ਆਪਣਾ ਬੰਦ ਮੱਖਣ।
ਮੈਂ ਕਿਹਾ ਸ਼ਾਇਦ ਨਿਊਡਲ।
ਆਏ ਬਿੰਦੀ, ਆਏ ਬਿੰਦੀ।
ਬਿੰਦੀ ਨਹੀਂ ਹੈਗੀ।
ਉਹ
ਸੂਟ ਤੋਂ ਲਾਉਣ ਦੀ
ਹਾਂ, ਗੁਣ ਕਿੱਥੇ ਪਈ?
ਨਿੱਕੀ ਪਤਾ ਹੀ ਉਹ ਚ ਨਹੀਂ ਬਣਨੀ ਸਬਜ਼ੀ ਛੋਟੀ ਜਿਹੀ।
ਆ।
ਆਹੋ, ਫਿਰ ਜਦੋਂ ਹੈਗੀ ਹੈ ਤੇ ਫਿਰ
ਸੂਟ ਤੋਂ ਲਾਉਣ ਦੀ ਕਹਿੰਦੀ ਮੈਂ ਬਿੰਦੀ ਲਾਉਣੀ ਆ।
ਨਾਲ ਚੰਗਾ ਸੁਭ ਕੰਮ ਵਾਸਤੇ, ਤੇਰੇ ਜਨਮ ਦਿਹਾੜੇ ਵਾਸਤੇ, ਜਨਮ ਦਿਨ ਵਾਸਤੇ।
ਆਹੋ। ਹਰ ਫਤਿਹ, ਹਰ ਫਤਿਹ, ਹਰ ਫਤਿਹ।
ਭਾਰੀ ਕਰਦਾ ਹੀ ਮੂੰਹ ਤੇ ਨਹੀਂ ਪਾਈਦਾ,
ਜੋ
ਉਹ ਮੂੰਹ ਚ ਪਾ ਲਈ,
ਚੂੜੇ ਕੀ ਪਾਇਆ
ਬਿੰਦੀ ਲਾਈ ਦੀ
ਉਹਨੇ ਮੂੰਹ ਚ ਪਾ ਲਈ।
ਮੂੰਹ 'ਚ?
ਬਿੰਦੀ।
ਕੀ ਪਾਇਆ ਪੁੱਤ ਮੂੰਹ 'ਚ? ਬਿੰਦੀ ਨੀ ਪਾਈ ਦੀ ਬੁੱਗੇ 'ਚ।
ਕੱਢ ਦੇਣਾ ਇਹਨੇ।
ਤੇਰੇ ਵੱਲ ਵੇਖ ਕੇ ਭਾਅ ਵੀ ਪਊਗਾ।
ਇਹ
ਇਹ
ਬਾਰੀ ਕਰਦੀ ਇਹਨੂੰ। ਔਰ ਉਹੀ ਕਰਦਾ ਈ ਭਾਰ ਨੂੰ ਹੀ ਕਰਨ ਦਿਆ ਵਾ।
ਆਂਦਾ ਦੀਦੀ, ਆਂਦਾ ਦੀਦੀ।
ਖਿੱਚਦਾ ਵਾ ਨਾ।
ਚੋਣੀਏ।
ਇਹਦੇ ਤੇ ਪੋਤੜੇ ਪਾ ਕੇ ਥੱਲੇ ਹੀ ਪਾਉਂਦੇ ਰਹੇ ਆ ਤੇ ਫਿਰ ਵੀ ਤਾਂ ਨੂੰ ਵੇਂਦਾ ਜ਼ਿਆਦਾ ਹਨਾ।
ਆਹੋ, ਰੱਸੀ ਤੇ ਨਹੀਂ ਪਾਈ।
ਮੰਜੀਆਂ ਤੇ ਰੱਸੀਆਂ ਤੇ ਨਹੀਂ ਅਜੇ ਪਾਏ,
ਹੂੰ
ਹਾਏ ਨੀ ਕਿਤੇ
ਮੰਜੀ ਤੇ ਪਾਉਂਦੇ ਰਹੇ ਨਿੱਕੇ ਜਿਹੇ ਦੇ ਸਵਾ ਮਹੀਨੇ ਦੇ ਵਿੱਚ ਵਿੱਚ ਨਾ ਤਾਂ ਨਹੀਂ ਪਾਉਣੇ ਚਾਹੀਦੇ ਕੱਪੜੇ, ਬੱਚਾ ਤਾਂ
ਹੂੰ ਹੂੰ
ਪੈਰ ਤੋਂ ਨਹੀਂ ਲੱਗਣ ਦੀ ਲੈ।
ਨੂੰ ਵੇਖਣ ਲੱਗ ਪੈਂਦਾ।
ਇਹਨੂੰ ਬਿੰਦੀਆਂ ਵਿਖਾਂਦੀਆਂ, ਬਿੰਦੀ ਲੱਗਦੀ ਹੈਗੀ ਨਹੀਂ ਤੇ ਐਵੇਂ ਲਾਈ ਜਾਂਦੀ ਹੈ। ਕਿੱਥੇ ਹਰਗੁਣ ਬਿੰਦੀ? ਕਿਸ ਤਰ੍ਹਾਂ ਲਾਈ ਦੀ ਬਿੰਦੀ?
ਆਈ ਆਈ
ਮਿੰਦੀ ਲਾ ਲਓ। ਇੱਧਰ ਵੇਖ, ਮਿੰਦੀ ਲਾ ਲਓ। ਓਵੇ ਰੋਣ।
ਲਾ ਬਿੰਦੀ ਆਪਣੇ ਮੱਥੇ ਤੇ।
ਮਿੰਦੀ ਲਾਓ, ਮਿੰਦੀ ਲਾ ਕੇ ਵਿਖਾਓ। ਉਹ ਹਰਗੁਣ ਮਿੰਦੀ ਲਾਂਦਾ।
ਹੁਣ ਲੱਗਿਆ
ਕਿੱਥੇ ਗਈ ਬਿੰਦੀ?
ਉਹ ਵੀ ਵੇਖਣ ਡਿਆ ਈ, ਉਹ ਵੀ ਵੱਲ।
ਹਰਗੁਣ ਕਹਿ ਚਾਹ ਲਿਆਓ।
ਵੇਖੀ ਨੀ ਮੁੜ ਕੇ।
ਹਰਗੁਣ
ਕਿਆ ਆਂਟੀ ਚਾਹ ਲਿਆਓ। ਆਂਟੀ
ਆਂਟੀ ਨੂੰ ਆਵਾਜ਼ ਤੇ ਦੇ, ਆਂਟੀ ਨੂੰ ਆਵਾਜ਼ ਤੇ ਦੇ, ਆਂਟੀ ਨੂੰ ਆਵਾਜ਼ ਦੇ,
ਕਿਆ ਆਵਾਜ਼ ਦੇ ਆਂਟੀ ਨੂੰ।
ਕਹਿ ਆਂਟੀ ਚਾਹ ਲਿਆਓ।
ਚਾਹ ਲਿਆਇਓ।
ਹੂੰ
ਆਈ ਨਹੀਂ ਚੂਣੀ ਜੀ।
ਕਹਿੰਦੀ ਹਰ ਫਤਿਹ ਨੂੰ ਕਿਉਂ ਚੁੱਕਦੇ ਹਨਾ?
ਰਾਜ ਦੁਲਾਰਾ
ਹਾਂ।
ਕਹਿੰਦੀ ਮੈਨੂੰ ਚੁੱਕੋ।
ਅੱਖ ਦਾ ਤਾਰਾ ਕੌਣ ਦੁਲਾਰਾ
ਕਹਿੰਦੀ ਫਤਿਹ ਨੂੰ ਕਿਉਂ ਚੁੱਕਦੇ?
ਲੈ।
ਰਾਜ ਦੁਲਾਰਾ
ਟਿੱਡੀ ਜੀ।
ਲੈ ਹਰਗੁਣ।
ਅੱਖ
ਹਰਗੁਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੀ ਕਰਤਾ ਯੂ
ਰੀਲਾਂ ਨਹੀਂ ਵੇਖਣ ਦੀ।
ਕੌਣ ਮਨ
ਕਾਰਟੂਨ।
ਆਹ ਸ਼ੋਟ ਲਾ ਦੋ ਇਹਨੂੰ।
ਭੁੱਖੀਆਂ ਲੱਗੀਆਂ ਲੱਗਦੀਆਂ ਨੇ।
ਰੋਂਦਾ ਹੀ।
ਹਾਂ।
ਮੈਂ ਕੀ ਕਰਦਾ ਕਾਕਾ? ਹਾਂ, ਗੁਣ ਦੇਖੋ ਨਾ ਕੀ ਕਰਦਾ।
ਹਾਂ। ਥੋੜਾ ਜਿਹਾ ਪਿਆ ਦੇ। ਮੈਂ ਥੋੜਾ ਜਿਹਾ ਪੀਣਾ ਨਾ। ਉਹ
ਮਿਊਜ਼ਿਕ ਦੇ ਹਿਸਾਬ ਨਾਲ ਕਰਨ ਦੀ।
ਹਾਂ।
ਬੰਦ ਹੋ ਗਿਆ।
ਟੇਢੀ ਜਿਹੀ ਕਰਕੇ।
ਮਗਰ ਮਗਰ ਬੋਲਦੀ ਉਹਨਾਂ ਦੇ ਸੇਮ। ਕੀ ਕੀ ਲੈ ਕੇ ਆਏ? ਬੰਦ ਮੱਖਣ ਮਿਲ ਗਏ?
ਪੰਜ ਮੁੱਖ ਮਿਲ ਗਏ ਭਰਾ, ਬੜਾ ਟਾਈਮ ਲੱਗਾ ਸੱਚੀ ਗੱਲ।
ਇੱਧਰ ਆ।
ਤੁਹਾਡੀ ਗੱਲ ਮੰਮੀ ਦੀ ਤੁਹਾਡੀ ਦੋਵਾਂ ਦੀ ਅੱਧੀ ਅੱਧੀ ਲੈਂਦੀ ਆ।
ਆ ਜਲਦੀ ਆ।
ਉਹ ਗਲਾਸੀ ਨਾ ਰੋੜ ਤੇ।
ਲੋਹਰੀ ਜੀਰਾ, ਲੋਹਰੀ ਜੀਰਾ।
ਉਹਨੇ ਨਹੀਂ ਆ ਗਿਆ।
ਆ ਲੈ, ਆ ਲੈ,
ਹੂੰ।
ਕਹਿੰਦੀ ਆ ਫੜੋ, ਖਾ ਦੇ।
ਆ ਲੈ,
ਉਹ ਕਹਿੰਦਾ ਮੈਂ ਵੀ ਖਾਣਾ ਵਾ ਕੁਛ।
ਸਵਾਦ ਆ,
ਪੀ ਲੈ, ਪੀ ਲੈ, ਪੀ ਲੈ।
ਸਵਾਦ ਆ।
ਚੱਲ ਕੋਈ ਨੀ, ਪੀਣ ਨੂੰ ਪੀਣ ਨਹੀਂ ਦਾ ਕਿਦਾਂ।
ਬਰਥਡੇ ਮਨਾ ਲਿਆ, ਖਾਣ ਪੀਣ ਪਹਿਲਾਂ ਹੀ ਲੱਗ ਗਏ ਸਾਰੇ।
ਚੰਗੀ ਸਮਗਰੀ ਚੁੱਕੀ ਹੈ। ਰੱਖਣੇ ਉੱਥੇ ਪਤਾ
ਕੀ ਆ ਪੀਣ ਦੇ
ਭਰਾ ਦੇ ਦੇ ਮਾਤਾ ਨੂੰ ਹੁਣ ਇੰਨਾ।
ਹੋਰ ਹੈਗੇ ਆ ਬੋਤਲਾਂ।
ਹੋਰ ਥੋੜੀ ਇੱਕੋ ਲਿਆਂਦੀ ਬੋਤਲ, ਮਜ਼ਾਕ ਨਹੀਂ ਆ।
ਇਹਨੂੰ ਇਹ ਤਾਂ ਜੀਰਾ ਮਨਾ ਕੀਤਾ, ਉਹਨੇ ਕਿਹਾ।
ਢੱਕਣ ਦੇ।
ਢੱਕਣ ਦੇ ਕੇ ਰੱਖ ਦੇ ਨਾ, ਉਦਾਂ ਕਹੋ ਵੀ ਦੇਣੀ ਨਹੀਂ
ਉਹ ਪੀ ਲੋ ਫਿਰ।
ਪੀ ਲੈ, ਪੀ ਲੈ ਹੁਣ।
ਉਹਨੂੰ। ਉਹ ਯਾਰ ਬੋਤਲ ਫੜੀ ਉਹਨੇ ਮੰਮੀ ਦੇ ਦੋਵਾਂ ਹੱਥਾਂ ਨਾਲ।
ਪੀ ਲੋ। ਰੱਖ ਦੋ ਢੱਕਣ ਦੇ।
ਮੈਂ ਭੌਂਕੀ ਜਾਂਦਾ ਕੁੱਤੇ ਵਾਂਗੂ ਵੀ ਦੂਜਾ ਖੋਈ। ਉਹਨੂੰ ਕੋਈ ਫੜ ਲਾ ਕੁੜੀ ਨੂੰ।
ਉਹਨੂੰ ਫੜਾ ਦੋ ਮੰਗਦੀ ਤੇ।
ਪੀਣ ਨਹੀਂ ਡਈ, ਉੱਥੇ ਵਿੱਚ ਵਿੱਚ ਜੇ ਕਰੀ ਜਾਂਦੀ।
ਹਾਂਜੀ ਯਾਰ,
ਪਰ
ਨਹੀਂ ਮੁੰਡਾ ਚੁੱਕਿਆ ਉਹਦੇ ਡੈਡੀ ਵੀ ਕਹਿੰਦਾ ਵੀ ਹੁਣੇ ਪੀ ਲਾ, ਬਸ ਹੁਣੇ ਪੀ ਲਾ। ਐਡੀ ਕਾਹਦੀ ਆ, ਮਤਲਬ ਆਫਤ ਆ ਗਈ ਆ।
ਤੇ ਤੂੰ ਹੱਥ ਤੋਂ ਡੱਫਿਆ ਉਦੋਂ ਆਪਤਾ ਹੀ।
ਕਿਹੜਾ ਟੱਪਿਆ?
ਹਾਂ, ਤੇ ਤੂੰ ਖੁਰਲੀ ਚ ਵੀ ਨਹੀਂ ਇੰਨੇ ਪੱਠੇ ਹੁੰਦੇ ਜਿੰਨੇ ਤੂੰ ਖਾ ਲਏ।
ਨਜ਼ਰ ਲਾ ਦੇਣੀ ਬਸ।
ਬਸ ਨਜ਼ਰ ਲਾ ਦੇਣੀ, ਹੋਰ ਕੀ ਹੈ?
ਨਜ਼ਰ ਨਾ ਲਾ ਦੇਣੀ ਤਾਂ
ਨਜ਼ਰ ਹੀ ਹੈ ਕਿ ਹੋਰ ਕੀ ਬਸ।
ਉਹਦੇ ਉਹਨੂੰ ਨਜ਼ਰ ਲੱਗ ਜਾਂਦੀ।
ਹੋਰ ਕੀ। ਵੇਖੀ ਪਤਾ ਹੋ ਜਾਊਗਾ ਹੁਣ ਟੇਕ ਦੇ ਉੱਤੇ।
ਤਾਂ
ਇਹ ਫੈਂਟਾ ਫੈਂਟਾ ਜਿਹੜਾ
ਉਹ ਦੋਰੇ ਬੰਨੀ ਆ।
ਫੜੀ ਯਾਰ, ਇੱਧਰ ਰੱਖ, ਰੱਖੀ।
ਉਹ ਝੂਠੇ ਭਾਂਡੇ ਤੇ ਬਾੜੀ ਚਲੀ ਜਾਂਦਾ ਨਾ।
ਲੈ ਡੜੀ।
ਡੱਫ ਲੈ ਸਵੇਰ ਨੂੰ ਧੋਈ ਜਾਂਦੀ ਆ। ਲੈ, ਆ ਵੀ ਆ ਵੀ ਫੜਾ ਦੇ। ਆ ਤੂੰ ਕੀ ਕਰਨਾ?
ਚਲੋ ਕੱਟੀਏ ਕੇਕ ਗਾਣ, ਕੇਕ ਕੱਟੀਏ। ਚਲੋ ਨਿਬੇੜੋ ਕੰਮ।
ਚਲੋ ਬਹਿਣਾ। ਚਲੋ ਚਲੋ ਚਲੋ, ਉਧਰ ਵੇਖੀਏ ਕੱਟਿਆ ਜਾਂਦਾ।
ਹਾਂ, ਦੂਰੋਂ ਦੂਰੋਂ ਥੋੜੀ ਜਿਹੀ ਅੱਗ ਲਾਈ ਦੀ।
ਇਹ ਉੱਥੋਂ ਪਿਆ ਉੱਥੋਂ ਮੋਮਬੱਤੀ ਤੋਂ ਜਗਾ ਲਾ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਏਦਾਂ ਨਹੀਂ ਕਰਨਾ ਲਾ ਦੇ।
ਉਧਰ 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 ਕੇਕ ਕੱਟਿਆ ਜਾਂਦਾ। ਚਲੋ।
ਬਸ ਠੀਕ ਹੈ। ਚਲੋ ਜੀ, ਹੁਣ ਤਾੜੀਆਂ ਮਾਰਦੇ ਸਾਰੇ ਜਾਣੇ।
Happy birthday to you, happy birthday to you.
ਬਹੁਤ ਬਹੁਤ
ਤੁਹਾਨੂੰ ਬਹੁਤ ਬਹੁਤ ਵਧਾਈਆਂ ਦੀਦੀ ਜੀ।
ਇੱਕ ਫੋਟੋ ਖਿੱਚ ਦੇਣੀ।
ਆ ਗਿਫਟ, ਆ ਗਿਫਟ, ਆ ਗਿਫਟ ਤੇਰੇ ਵਾਸਤੇ ਹੈ ਤੇ ਆ ਹਰ ਫਤਿਹ ਦਾ।
ਇਹ ਭਾਜੀ ਨੇ ਦਿੱਤਾ ਕਿਰਨ ਦੀਦੀ ਨੂੰ ਗਿਫਟ। ਹਾਂ, ਨਹੀਂ, ਉਹ ਹੁਣ ਸਭ ਤੋਂ ਪਹਿਲਾਂ ਕਿ ਨਹੀਂ ਭਾਜੀ?
ਹੁਣ ਉਹਦਾ ਰੋਲ ਥੋੜਾ ਜ਼ਿਆਦਾ, ਹੁਣ ਆਪਣਾ ਥੋੜਾ ਘਟ ਜਾਂਦਾ ਕਿ
ਬਿਲਕੁਲ ਬਿਲਕੁਲ ਜੀ।
ਨਹੀਂ।
Okay okay.
ਆ ਮੰਮੀ ਵੱਲੋਂ ਗਿਫਟ ਆ ਕਿਰਨ ਦੀਦੀ ਨੂੰ। ਇਹ ਠਹਿਰ ਕੇ ਓਪਨ ਕਰ ਲੈ ਭਾਵੇਂ ਭਾਵੇਂ ਠਹਿਰ ਫੋਟੋ ਲੈਣੀ ਸੀ।
ਰਹਿਣ ਦੇ ਤੁਸੀਂ।
ਨਹੀਂ, ਬਸ ਐਰਕਾਂ ਆਪਾਂ ਕੋਈ ਗਿਫਟ ਨਹੀਂ ਹੁੰਦਾ ਕਿਉਂਕਿ ਗਿਫਟ ਭਾਜੀ ਬਹੁਤ ਜ਼ਿਆਦਾ ਹੋ ਗਏ। ਠੀਕ ਨਹੀਂ, ਭੂਈ ਨੂੰ ਦੇ ਦੋ, ਭੂਈ ਨੂੰ, ਭੂਆ ਲਓ, ਭੂਈ ਨੂੰ।
ਸਾਂਝੇ ਸਾਂਝੇ।
ਮੈਂ ਵਧਾਈਆਂ ਬਹੁਤ ਬਹੁਤ।
ਵਧਾਈਆਂ ਤੁਹਾਨੂੰ, ਵਧਾਈਆਂ।
ਤੁਹਾਨੂੰ। ਚਲੋ ਫੇਰ।
ਹਰਗੁਣ, ਤੈਨੂੰ ਵੀ ਵਧਾਈਆਂ।
ਇੱਕ ਖਾ ਲਓ ਫਿਰ ਹੁਣ ਤੁਸੀਂ।
ਉਹ ਫੇਰ ਵੇਖਣ ਦੀ ਕਿ ਮੈਨੂੰ ਫੋਨ
ਹੋਰ।
ਚਲਾ ਤੁਸੀਂ ਖਾ ਲਓ, ਖਾ ਲਓ, ਖਾ ਲਓ। ਉਹ ਮੂੰਹ ਸਵਾਰਨ ਨਹੀਂ,
ਤੇ ਤੈਨੂੰ ਵੀ ਖਵਾ ਦਾਂ।
ਚੱਲ ਖਵਾ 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 ਦੇ।
ਉਹਨੂੰ ਵੀ ਖਵਾ ਦੇ ਮਾੜਾ ਜਿਹਾ ਯਾਰ।
ਲੈ।
ਆਹ, ਉਹਨੂੰ ਨਹੀਂ ਸਵਾਦ। ਹੁਣ ਉਹਨੂੰ ਸ- ਮਤਲਬ ਸਵਾਦ ਲੱਗਦਾ, ਪਹਿਲਾਂ ਨਹੀਂ ਲੱਗਦਾ। ਸਾਡੀ ਭੈਣ ਬੜੀ ਖਾਸ ਹੈ ਤੇ ਇਹ ਰਹਿ ਗਈ ਸੀਗੀ, ਇਹ ਇਹ ਲੁਕੀ ਸੀ ਤੇ ਹੁਣ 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 ਆਈ ਆ, ਕਹਿੰਦੀ ਮੇਰੀ ਫੋਟੋ ਰਹਿ ਗਈ।
ਨਾ ਨਾ, ਹਾਂ ਕੰਮ ਨਹੀਂ ਕਰਨਾ ਹੈਗਾ, ਨਾ ਨਾ।
ਨਹੀਂ ਨਹੀਂ
ਨਹੀਂ ਨਹੀਂ ਨਹੀਂ, ਹਾਂ ਕੰਮ ਤੇ ਹੋਣਾ ਨਹੀਂ ਨਾ। ਨਹੀਂ ਨਹੀਂ ਨਹੀਂ, ਬੜੇ ਮੇਰਾ ਥੋੜੀ ਨਾਲੇ
ਨਹੀਂ ਨਹੀਂ।
ਬਰਥਡੇ ਬਰਥਡੇ ਤੇ ਉਹਦਾ ਹੈ।
ਬੜੇ ਮੇਰਾ ਥੋੜੀ। ਨਹੀਂ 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 ਯਾਰ, ਨਹੀਂ ਨਹੀਂ, ਏਦਾਂ ਨਾ ਕਰ।
ਨਹੀਂ, ਉਹ ਸੁਣੋ, ਉਦਾਂ ਠੀਕ ਹੈ। ਨਾ ਨਾ ਨਾ, ਇਹ ਕੰਮ ਨਹੀਂ ਚੱਲਣਾ।
ਪੈਸੇ ਕਿਹੜੇ ਲੈਂਦੇ ਆ ਇੰਨੇ? ਉਹਦਾ ਇੰਨੇ ਪੈਸੇ ਥੋੜੀ। ਨਹੀਂ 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 ਨਹੀਂ, ਇਹ
ਆਈ ਨਹੀਂ ਲੈਨੇ।
ਨਾ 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 ਨਾ, ਇਹ ਕੰਮ ਨਹੀਂ ਚੱਲਣਾ।
ਗੱਲ ਨਹੀਂ। ਨਹੀਂ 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 ਨਹੀਂ, ਦਿੱਤੇ ਫਿਰ ਕੋਈ ਪਹਿਲਾਂ ਕੇਕ ਤੇ ਆਪਣਾ ਲਿਆਂਦੇ ਰਹੀ ਤੇ ਫਿਰ ਹਾਂ ਕੰਮ ਥੋੜਾ ਬਣ ਜਾਂਦਾ।
ਉਹ ਲੜ ਪਏ। ਲ- ਲੜਾਈ ਕਿਹੜੀ ਗੱਲੋਂ ਕਰੀਦੀ ਯਾਰ, ਇਹ ਕੋਈ ਗੱਲ ਆ?
ਇਹ ਕੰਮ ਤੇ ਬਣਨਾ ਨਹੀਂ ਫਿਰ।
ਪੈਸੇ ਪਿੱਛੇ ਲੰਡੇ, ਉਦੋਂ ਕਹੀਦਾ ਸੀ ਧਾਰਨਾ ਇੱਕ ਦੂਜੇ ਨੂੰ ਦੋ।
ਜੋ ਡੈਡੀ ਜੋ ਕਹਿਣ ਡਿਆ ਠੀਕ ਆ, ਉਹ ਜੋ ਕੱਲ ਡੈਡੀ ਕਹਿਣ ਡਿਆ ਨਾ ਉਧਰ ਵੇਖ, ਡੈਡੀ ਕੀ ਕਹਿਣ ਡਿਆ।
ਨਹੀਂ ਨਹੀਂ ਭਾਜੀ, ਤੁਸੀਂ ਉਦਾਂ ਫੜੇ ਕੱਲ ਹੀ ਪਹਿਲਾਂ ਧਾਰੇ ਧਾਰੇ ਕੱਲ ਹੀ ਫੜੇ।
ਉਹ ਨਹੀਂ ਯਾਰ, ਨਹੀਂ ਹਾਂ, ਉਹ ਨਾ ਕਰਿਆ ਕਰ। ਨਹੀਂ, ਮੈਂ ਕਦੇ ਕਿਹਾ ਨਾ ਨਹੀਂ ਤੇ ਨਹੀਂ ਬਸ। ਜਦੋਂ ਮਜ਼ਾ ਕਰਦਾ
ਇਦਾਂ ਸਾਡੇ ਨਿੱਕੇ ਨਿੱਕੇ ਪ੍ਰੋਗਰਾਮ ਰਹਿਣੇ ਆ। ਅਸੀਂ ਤੇ ਵਲੌਗ ਬਣਾਉਂਦੇ ਚੱਕਰ ਨਿੱਕੇ ਨਿੱਕੇ ਪ੍ਰੋਗਰਾਮ ਕਰਦੇ ਰਹਿੰਦੇ।
ਬਸ। ਆਹੋ, ਇਹ ਤਾਂ ਨਹੀਂ ਚੰਗੇ ਲੱਗੇ। ਉਹ ਨਹੀਂ, ਕੋਈ ਨਹੀਂ, ਮਾਤਾ ਨਾਲ ਕਰ ਲਾਂਗੇ ਗੱਲ ਕੋਈ ਨਹੀਂ।
ਉਹ ਤੇ ਤੂੰ ਜਾ ਕੇ ਮਾਤਾ ਨੂੰ ਫੜਾਇਆ
ਮਾਤਾ ਨਾਲ ਕਰ ਲਾਂਗੇ ਨਾ ਗੱਲ, ਮੈਂ ਕਹਿੰਦਾ।
ਯਾਰ, ਤੂੰ ਆਖੇ ਨਹੀਂ ਨਾ ਲੱਗਦਾ ਫਿਰ। ਤੂੰ ਜਾ ਕੇ ਮੰਮੀ ਆਪਣੀ ਨੂੰ ਦੇ ਦੇ ਨਾ ਪੈਸੇ ਯਾਰ ਬਸ।
ਨਾ ਉਹ ਯਾਰ ਨਾ ਕਰਿਆ ਕਰ ਏਦਾਂ, ਨਹੀਂ ਚੰਗਾ ਲੱਗੀਦਾ।
ਲੈ, ਨਾ ਕਰੇ ਨਿਆਣੇ।
ਨਹੀਂ ਕਰੀਦਾ ਏਦਾਂ, ਮੈਂ ਕਹਿੰਦਾ।
ਲੈ ਵੀ ਚੱਲ ਪਏ ਆ ਹੁਣ ਕਿਰਨ ਦੀਦੀ ਹੁਣਾਂ ਦੇ ਘਰੋਂ, ਤੇ ਬਰਥਡੇ ਛੋਟਾ ਜਿਹਾ ਸੈਲੀਬ੍ਰੇਟ ਕੀਤਾ, ਜ਼ਿਆਦਾ ਨਹੀਂ, ਕਿਉਂਕਿ ਅਜੇ ਕਾਕਾ ਵੀ ਛੋਟਾ ਸੀਗਾ ਤੇ ਬਹੁਤਾ ਵੱਡੀ ਵੱਡੀ ਦੇ ਵਿੱਚ ਆਪ ਨਹੀਂ ਪਏ ਆਪਾਂ, ਤੇ ਨਾ ਹੀ ਬਾਹਰੋਂ ਖਾਣਾ ਖਾਣ ਵਾਸਤੇ ਗਏ, ਕਿਉਂਕਿ ਬਿਲਕੁਲ ਛੋਟਾ ਹੈ ਜੀ, ਜ਼ਿਆਦਾ ਘੱਟ ਹੀ ਚਾਹੀਦਾ ਹੈ। ਤੇ ਹੁਣ ਪਹੁੰਚ ਜਾਣਾ ਵਾਸਤੇ ਆਪਾਂ ਦੋ ਚਾਰ ਮਿੰਟ ਦੇ ਵਿੱਚ ਘਰੇ। ਗਿਆਰਾਂ ਵੱਜ ਗਏ ਨੇ ਪੂਰੇ ਪੂਰੇ ਗਿਆਰਾਂ ਵੱਜ ਗਏ ਇਸ ਟਾਈਮ। ਤੇ ਹਰ ਗੁਨੇ ਘੱਟੋ ਘੱਟ ਨੇ ਉਹ ਰੋਜ਼ ਬਾਰਾਂ ਵਜਾਉਣੇ ਹੁੰਦੇ ਹੈਗੇ, ਉਹ ਕੰਮ ਆ ਗਿਆ। ਪਹੁੰਚ ਗਏ ਆਪਾਂ ਹੁਣ ਘਰੇ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।